ਗੁਰੂ ਰੰਧਾਵਾ ਦਿਖਾਵੇ ਨਾ ਅਸਲੀਅਤ ਵੀ ਜਿਹੜੇ ਵੀ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਕਿੱਦਾਂ ਤੋੜੇ ਜਾਂਦੇ ਨੇ, ਮੰਦਿਰ ਕਿੱਦਾਂ ਤੋੜੇ ਜਾਂਦੇ ਨੇ, ਇਹ ਕਿਉਂ ਨਹੀਂ ਦਿਖਾਉਂਦਾ?
ਠੀਕ ਹੈ, ਫਿਲਮ ਦਾ ਵਿਰੋਧ ਹੋ ਰਿਹਾ। ਗਾਜ਼ੀਆਬਾਦ ਦੇ ਵਿੱਚ ਲੇਟੈਸਟ 2 ਦਿਨ ਪਹਿਲਾਂ ਦੀ ਗੱਲ ਆ ਕਿ ਇੱਕ ਹਿੰਦੂ ਕੁੜੀ ਨੂੰ ਮੁਸਲਮਾਨ ਮੁੰਡੇ ਨਾਲ ਪਿਆਰ ਹੋਇਆ ਤੇ ਉਸਦੀ ਪੂਰੀ ਫੈਮਿਲੀ ਦੇ ਮੇਲ ਪਰਸਨਸ ਨੇ ਦੁਸ਼ਕਰਮ ਕੀਤਾ ਉਹਦੇ ਨਾਲ। ਉਹ ਮੁੱਦਾ ਚੱਕਿਆ ਤੁਸੀਂ? ਫਿਲਮ ਨੂੰ ਲੈ ਕੇ
ਚੱਕ ਰਹੇ, ਬਿਲਕੁਲ ਚੱਕਦੇ ਆ ਨਾ। ਮੇਰੀ ਗੱਲ ਸੁਣੋ, ਇਹ ਹਾਲਾਤਾਂ ਦਾ ਫਰਕ ਕੀ ਪੈ ਰਿਹਾ ਨੇ? ਇਹ ਚੀਜ਼ਾਂ ਫਿਲਮਾਂ ਨੂੰ ਦੇਖ ਕੇ ਅਸਰ ਪੈਂਦਾ ਨਾ ਵੀ ਮੁਸਲਮਾਨ ਕੁੜੀ ਨੂੰ ਹਿੰਦੂ ਮੁੰਡੇ ਨੂੰ ਮੁਸਲਮਾਨ ਕੁੜੀ ਨਾਲ ਪਿਆਰ ਹੋ ਗਿਆ, ਮੁਸਲਮਾਨ ਮੁੰਡੇ ਨਾਲ ਹਿੰਦੂ ਕੁੜੀ ਨਾਲ ਪਿਆਰ ਕਰ ਰਿਹਾ, ਮੁਸਲਮਾਨ ਮੁੰਡਾ ਬੜਾ ਵਧੀਆ ਦਿਖਾਇਆ ਜਾਂਦਾ ਫਿਲਮਾਂ ਦੇ ਵਿੱਚ। ਜਿਹੜੇ ਪਾਕਿਸਤਾਨ 'ਚ ਮੇਰੇ ਗੁਰੂ ਘਰ ਤੋੜੇ ਗਏ, ਜਿਹੜੇ ਮੇਰੇ ਮੰਦਰ ਤੋੜੇ ਗਏ, ਉਹਨਾਂ ਦੇ ਲਈ ਫਿਲਮ 'ਚ ਕਿਉਂ ਨਹੀਂ ਦਿਖਾਇਆ ਜਾਂਦਾ? ਜਿਹੜੀਆਂ ਕੁੜੀਆਂ ਦਾ ਜ਼ਬਰਦਸਤੀ ਚੱਕ ਕੇ ਧਰਮ ਪਰਿਵਰਤਨ ਕਰਕੇ ਵਿਆਹ ਕਰਾਏ ਗਏ, ਉਹਨਾਂ ਬਾਰੇ ਕਿਉਂ ਨਹੀਂ ਦਿਖਾਇਆ ਜਾਂਦਾ? ਇਹ ਕਿਉਂ ਨਹੀਂ ਦਿਖਾਇਆ ਜਾਂਦਾ? 1947 ਵੇਲੇ ਸਾਡੇ ਪੰਜਾਬ ਹਿੰਦੂ ਸਿੱਖਾਂ ਦੀ ਆਬਾਦੀ 15% ਸੀ, ਹੁਣ ਅਸੀਂ 2% ਕਿਉਂ ਰਹਿ ਗਏ? ਉਹ ਕਿਉਂ ਨਹੀਂ ਦਿਖਾਇਆ ਜਾਂਦਾ? ਇਹ ਕਿਉਂ ਨਹੀਂ ਦਿਖਾਇਆ ਜਾਂਦਾ ਪਾਕਿਸਤਾਨ ਦੀ ਸ਼ਹਿ ਦੇ ਉੱਤੇ ਸਾਡੇ ਸੰਸਦ ਤੇ ਹਮਲਾ ਹੋਇਆ? ਇਹ ਕਿਉਂ ਨਹੀਂ ਦਿਖਾਇਆ ਜਾਂਦਾ ਕਿ ਪੰਜਾਬ 'ਚ ਜਿਹੜਾ ਅੱਤਵਾਦ ਦਾ ਕਾਲਾ ਦੌਰ ਚੱਲਿਆ, ਉਹ ਪਾਕਿਸਤਾਨ ਦੀ ਸ਼ਹਿ ਤੇ ਚੱਲਿਆ? ਸਿਰਫ ਫਾਇਦਾ ਲਿਆ, ਆਪਣਾ ਆਰਥਿਕ ਫਾਇਦਾ।
ਕਿਸ ਤਰ੍ਹਾਂ ਦਾ ਹੈ?
ਹੋਰ ਐਕਟਰਾਂ ਨੇ ਕੀ ਲੈਣਾ ਵਾ? ਪੈਸਾ ਕਮਾਉਣਾ।
ਸਾਰਿਆਂ ਨਾਲੋਂ ਪਹਿਲਾਂ ਜੀ ਜਿਹੜੀ ਸ਼ਾਹਕੋਟ ਫਿਲਮ ਆ ਰਹੀ ਹੈ, ਜਿਹੜਾ ਇਹਦੇ ਅੰਦਰ ਜਿਹੜਾ ਖੂਨ ਹੈ, ਪਹਿਲਾਂ ਤੇ ਪਤਾ ਕਰਨਾ ਚਾਹੀਦਾ ਕਿ ਇਹ ਪਾਕਿਸਤਾਨੀ ਖੂਨ ਹੈ, ਡੀਐਨਏ ਦਾ ਟੈਸਟ ਹੋਣਾ ਚਾਹੀਦਾ ਵੈ, ਕਿਉਂਕਿ ਇਹਦੇ ਅੰਦਰ ਜਿਹੜੀ ਭਾਵਨਾ ਹੈਗੀ ਹੈ, ਸਾਰਿਆਂ ਨਾਲੋਂ ਪਹਿਲਾਂ ਉਹ ਪਤਾ ਲੱਗਣੀ ਚਾਹੀਦੀ ਹੈ ਕਿ ਇਹਦੇ ਅੰਦਰ ਸਾਡੇ ਹਿੰਦੁਸਤਾਨ ਪ੍ਰਤੀ ਭਾਵਨਾ ਹੈਗੀ ਜਾਂ ਨਹੀਂ ਹੈਗੀ। ਜਿੰਨੇ ਵੀ ਆਪਣੇ ਸ਼ਿਵ ਸੈਨਿਕ ਭਰਾ ਨੇ, ਉਹਨਾਂ ਨੂੰ ਇੱਕ ਬੇਨਤੀ ਲਗਾਉਣਾ, ਜਿੱਥੇ ਵੀ ਗੁਰੂ ਰੰਧਾਵਾ ਦਾ ਸ਼ੋਅ ਹੋਵੇ, ਪ੍ਰੋਗਰਾਮ ਹੋਵੇ, ਇਹਦਾ ਮੂੰਹ ਕਾਲਾ ਕੀਤਾ ਜਾਵੇ, ਇਹਦਾ ਸ਼ੋਅ ਚੱਲਣ ਨਾ ਦਿੱਤਾ ਜਾਵੇ। ਇਹਦਾ ਡਟ ਕੇ ਵਿਰੋਧ ਕਰਾਂਗੇ, ਬਖਸ਼ਿਆ ਨਹੀਂ ਜਾਊਗਾ ਜੀ।
ਇਹ ਲੋਕ ਪੈਸੇ ਦੀ ਖਾਤਰ ਜਿਹੜਾ ਇਨਸਾਨ ਥੁੱਕ ਚੱਟ ਲਵੇ ਉਹਦੇ ਲਈ ਕੁਛ ਵੀ ਹੈ। ਵੀ ਇਹਨਾਂ ਲੋਕਾਂ ਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਨਾ ਚਾਹੀਦਾ, ਜਿਵੇਂ ਪਾਕਿਸਤਾਨੀ ਕਰਦੇ ਨੇ, ਇਹਨਾਂ ਤੇ ਵੀ ਦੇਸ਼ ਧਰੋਹ ਦਾ ਮੁਕੱਦਮਾ ਹੋਣਾ ਚਾਹੀਦਾ। ਇਹਨੇ ਪਾਕਿਸਤਾਨ ਜਿੰਦਾਬਾਦ ਨਾਅਰੇ ਕਿੱਦਾਂ ਲਾਏ? ਕੰਪਲੇਂਟ ਦਿੱਤੀ ਆ, ਪਰਚੇ ਦੀ ਮੰਗ ਕਰਦੇ ਦੇਸ਼ ਧਰੋਹ ਦੇ ਖਿਲਾਫ। ਉਸ ਤੋਂ ਬਾਅਦ ਪ੍ਰੋਟੈਸਟ ਚੱਲਦਾ ਰਹੂਗਾ। ਜੇ ਉਸ ਤੋਂ ਬਾਅਦ ਸਾਡੀ ਨਹੀਂ ਕੋਈ ਸੁਣਵਾਈ ਹੋਈ, ਫਿਰ ਕਲਾਕਾਰ ਆਪਦਾ ਇੰਤਜ਼ਾਮ ਕਰਕੇ ਰੱਖਣ ਵੀ shiv sena ਕਲਾਕਾਰਾਂ ਤੱਕ ਪਹੁੰਚਣਗੇ। ਇਹ ਲੋਕ ਚਾਹੁੰਦੇ ਨੇ ਵੀ ਸਾਡਾ ਜਲੂਸ ਨਿਕਲੇ, ਸਾਨੂੰ ਲੋਕ ਘੇਰਨ, shiv sena ਸਾਡੇ ਘਰ ਤੱਕ ਪਹੁੰਚਣ ਤਾਂ ਫਿਲਮ ਚਲਾ ਦਿਓ। ਜੇ ਨਹੀਂ ਚਾਹੁੰਦੇ, ਦੇਸ਼ ਪੱਕੇ ਹੈਗੇ ਆ, ਦੇਸ਼ ਧਰੋਹੀ ਨਹੀਂ ਹੈਗੇ, ਤਾਂ ਫਿਲਮ ਦੇ ਸੀਨ ਕਟਾ ਕੇ ਰੁਕਵਾ ਦਿਓ।
ਪ੍ਰੋਡਿਊਸਰਾਂ ਨੇ ਆਪਣਾ ਪੈਸਾ ਕਮਾਉਣਾ, ਇਹਨਾਂ ਨੂੰ ਪੈਸੇ ਤੋਂ ਇਲਾਵਾ ਕੁਝ ਹੈ ਹੀ ਨਹੀਂ।
ਪਬਲਿਕ ਫਿਗਰ ਬਣਨ ਤੋਂ ਬਾਅਦ ਕੀ ਸਿਰਫ ਪੈਸੇ ਹੀ ਪ੍ਰਧਾਨ ਹੈ?
ਇਹਨਾਂ ਵੱਲੋਂ ਦੁਨੀਆ ਭਾੜ ਮੇ ਜਾਵੇ, ਕੋਈ ਮਤਲਬ ਨਹੀਂ। ਇਹਨਾਂ ਦੁਨੀਆ ਮਰ ਜੇ, 1000 ਬੰਦਾ ਮਰ ਜੇ, ਲੱਖ ਬੰਦਾ ਮਰ ਜੇ, ਐਕਟਰਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੇ ਸਿਰਫ ਪੈਸਾ ਕਮਾਉਣਾ, ਫੇਮ ਲੈਣੀ ਕਿੱਦਾਂ ਮਿਲਦੀ।
ਅੱਛਾ, ਇੱਥੇ ਇੱਕ ਹੋਰ ਸਵਾਲ ਪੁੱਛੂੰਗੀ, ਦੇਸ਼ ਦਾ ਹੀ ਮੁੱਦਾ ਹੈ। ਤਿਰੂਪਤੀ ਦੇ ਵਿੱਚ ਜੋ ਲੱਡੂਆਂ ਦੇ ਵਿੱਚ ਦੇਸੀ ਘਿਓ ਦਾ ਜੋ ਮੁੱਦਾ ਉੱਠਿਆ, ਕਿਉਂ ਨਹੀਂ ਕਿਸੇ ਹਿੰਦੂ ਵੀਰ ਨੇ ਉਹ ਮੁੱਦਾ ਚੱਕਿਆ?
ਬਿਲਕੁਲ ਨੈਸ਼ਨਲ ਸਤਰ ਤੇ ਮੁੱਦਾ ਚੱਕਿਆ ਜਾ ਰਿਹਾ, ਸਨਾਤਨ ਧਰਮ ਦੇ ਲੋਕਾਂ ਵੱਲੋਂ ਚੱਕਿਆ ਜਾ ਰਿਹਾ। ਜ਼ਰੂਰੀ ਨਹੀਂ ਹੈ,
ਲੁਧਿਆਣੇ ਦੇ ਵਿੱਚ ਆਪਾਂ ਖੜੇ ਆ, ਮਤਲਬ ਤੁਸੀਂ ਨਹੀਂ
ਜ਼ਰੂਰੀ ਨਹੀਂ ਹੈ ਰਾਜੀਵ ਟੰਡਨ ਨੇ ਸਵਾਲ ਚੱਕਣਾ, ਜ਼ਰੂਰੀ ਨਹੀਂ ਸ਼ਿਵਾਂਗੀ ਨੇ ਸਵਾਲ ਚੱਕਣਾ, ਜ਼ਰੂਰੀ ਨਹੀਂ ਵਿਨੀਤ ਨੇ ਚੱਕਣਾ, ਜ਼ਰੂਰੀ ਨਹੀਂ ਪਵਨ ਮਾਨ ਨੇ, ਜ਼ਰੂਰੀ ਨਹੀਂ ਸ਼ਕਤੀ ਡਾਬੀ ਨੇ ਚੱਕਣਾ। ਦੇਸ਼ ਦਾ ਕੋਈ ਵੀ ਸਨਾਤਨੀ ਉਸ ਗੱਲ ਨੂੰ ਸਵਾਲ ਚੱਕ ਰਿਹਾ, ਸਾਡਾ ਉਹਨੂੰ ਸਮਰਥਨ ਹੈ। ਤੁਸੀਂ ਪਾਕਿਸਤਾਨ ਦਾ ਤੇ ਹਿੰਦੁਸਤਾਨ ਦੀ ਕੁੜੀਆਂ ਮੁੰਡਿਆਂ ਦਾ ਪ੍ਰੇਮ ਬਹੁਤ ਦਿਖਾਉਂਦੇ ਹੋ, ਇਹ ਵੀ ਦਿਖਾਓ ਨਾ ਜਿਹੜੀਆਂ ਕੁੜੀਆਂ ਉੱਥੇ ਚੱਕ ਕੇ ਜਿਨ੍ਹਾਂ ਧਰਮ ਪਰਿਵਰਤਨ ਕਰਕੇ ਮੁਸਲਮਾਨ ਬਣਾ ਕੇ ਜ਼ਬਰਦਸਤੀ ਵਿਆਹ ਕਰਾਏ ਗਏ ਨੇ, ਉਹ ਕਿਉਂ ਨਹੀਂ ਦਿਖਾਉਂਦੇ? ਸਾਡਾ ਸਵਾਲ ਤਾਂ ਆਹ ਹੈ।
ਪੋਸਟਰ ਤੇ ਤੁਸੀਂ ਦਿਖਾ ਰਹੇ ਹੋ ਤੇ ਵਿਰੋਧ ਵੀ ਹੈ, ਤੇ ਹੁਣ ਪੋਸਟਰ ਨੂੰ ਸਾੜ ਵੀ ਦਿੱਤਾ ਗਿਆ ਹੈ। ਸ਼ਾਹਕੋਟ ਫਿਲਮ ਹੈ, ਫਿਲਮ ਦਾ ਕਿਉਂ ਵਿਰੋਧ? ਹਰ ਵਾਰੀ ਇਹ ਹੁੰਦਾ, ਕਈ ਵਾਰੀ ਗਿੱਪੀ ਗਰੇਵਾਲ ਦੀ ਵੀ ਪਿੱਛੇ ਫਿਲਮ ਆਈ ਸੀ, ਕਹਿੰਦੇ ਹਿੰਦੂਆਂ ਦੀ ਭਾਵਨਾਵਾਂ ਨੂੰ ਆਹਤ ਕੀਤਾ, ਬਈ ਅਸੀਂ ਉਸ ਦਾ ਵੀ ਵਿਰੋਧ ਕਰਨਾ, ਹੁਣ ਵੀ ਵਿਰੋਧ ਕਰਨਾ ਕਿ ਹਾਂ, ਹਿੰਦੁਸਤਾਨ ਦੀ ਤਾਂ ਗੱਲ ਹੋ ਰਹੀ ਨਾ।
ਤਾਂ ਹਿੰਦੂ ਦੀ ਗੱਲ ਹੀ ਨਹੀਂ ਹੈ, ਹੁਣ ਤਾਂ ਭਾਰਤ ਦੀ ਗੱਲ ਹੋ ਰਹੀ ਹੈ, ਹਿੰਦੁਸਤਾਨ ਦੀ ਗੱਲ ਹੋ ਰਹੀ ਹੈ, ਪਾਕਿਸਤਾਨ ਦੀ ਗੱਲ ਹੋ ਰਹੀ ਹੈ ਵੀ ਪਿਆਰ ਗੁਰੂ ਰੰਧਾਵਾ ਨੂੰ ਅਗਰ ਪਾਕਿਸਤਾਨ ਦੇ ਲੋਕਾਂ ਨਾਲ ਇੰਨਾ ਪਿਆਰ ਹੈ ਤੇ ਗੁਰੂ ਰੰਧਾਵਾ ਨੂੰ ਚਾਹੀਦਾ ਵੀ ਪਾਕਿਸਤਾਨ ਜਾ ਕੇ ਬਸ ਜਾਵੇ।
ਹਾਂਜੀ,
ਗੁਰੂ ਰੰਧਾਵਾ ਸਿਰਫ ਲੋਕਾਂ ਦੀ ਭਾਵਨਾ ਨੂੰ ਖਿਲਵਾੜ ਕਰਕੇ ਸਿਰਫ ਉਹ ਦਰਸਾ ਰਿਹਾ ਵੀ ਪਾਕਿਸਤਾਨ ਦੇ ਲੋਕ ਬੜੇ ਅੱਛੇ ਨੇ। ਫਿਲਮ ਦੇ ਵਿੱਚ ਹਿੰਦੁਸਤਾਨ ਮੁਰਦਾਬਾਦ ਦੇ ਨਾਅਰੇ ਲੱਗਦੇ ਨੇ, ਅਸੀਂ ਕਿੱਦਾਂ ਬਰਦਾਸ਼ਤ ਕਰ ਲਈਏ? ਗੁਰੂ ਰੰਧਾਵਾ ਦਿਖਾਵੇ ਨਾ ਅਸਲੀਅਤ ਵੀ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਕਿੱਦਾਂ ਤੋੜੇ ਜਾਂਦੇ ਨੇ, ਮੰਦਿਰ ਕਿੱਦਾਂ ਤੋੜੇ ਜਾਂਦੇ ਨੇ, ਇਹ ਕਿਉਂ ਨਹੀਂ ਦਿਖਾਉਂਦਾ?
ਠੀਕ ਹੈ, ਫਿਲਮ ਦਾ ਵਿਰੋਧ ਹੋ ਰਿਹਾ ਹੈ। ਗਾਜ਼ੀਆਬਾਦ ਦੇ ਵਿੱਚ ਲੇਟੈਸਟ 2 ਦਿਨ ਪਹਿਲਾਂ ਦੀ ਗੱਲ ਆ ਕਿ ਇੱਕ ਹਿੰਦੂ ਕੁੜੀ ਨੂੰ ਮੁਸਲਮਾਨ ਮੁੰਡੇ ਨਾਲ ਪਿਆਰ ਹੋਇਆ ਤੇ ਉਸ ਦੀ ਪੂਰੀ ਫੈਮਿਲੀ ਦੇ ਮੇਲ ਪਰਸਨਸ ਨੇ ਦੁਸ਼ਕਰਮ ਕੀਤਾ ਉਹਦੇ ਨਾਲ। ਉਹ ਮੁੱਦਾ ਚੱਕਿਆ ਤੁਸੀਂ ਫਿਲਮ ਨੂੰ ਲੈ ਕੇ?
ਬਿਲਕੁਲ ਚੱਕ ਰਹੇ, ਬਿਲਕੁਲ ਚੱਕਦੇ ਆ ਨਾ। ਮੇਰੀ ਗੱਲ ਸੁਣੋ, ਇਹ ਹਾਲਾਤਾਂ ਦਾ ਫਰਕ ਕੀ ਪੈ ਰਿਹਾ ਨੇ? ਇਹ ਚੀਜ਼ਾਂ ਫਿਲਮਾਂ ਨੂੰ ਦੇਖ ਕੇ ਅਸਰ ਪੈਂਦਾ ਨਾ ਵੀ ਮੁਸਲਮਾਨ ਕੁੜੀ ਨੂੰ ਹਿੰਦੂ ਮੁੰਡੇ ਨੂੰ ਮੁਸਲਮਾਨ ਕੁੜੀ ਨਾਲ ਪਿਆਰ ਹੋ ਗਿਆ, ਮੁਸਲਮਾਨ ਮੁੰਡੇ ਨਾਲ ਹਿੰਦੂ ਕੁੜੀ ਨਾਲ ਪਿਆਰ ਕਰ ਰਿਹਾ, ਮੁਸਲਮਾਨ ਮੁੰਡਾ ਬੜਾ ਵਧੀਆ ਦਿਖਾਇਆ ਜਾਂਦਾ ਫਿਲਮਾਂ ਦੇ ਵਿੱਚ। ਜਦੋਂ ਐਂਡ 'ਚ ਦਿਖਾਇਆ ਜਾਂਦਾ ਵੀ ਕੋਈ ਪੁਲਿਸ ਕਰਮੀ ਵੀ ਯੁੱਧ ਕਰਦਾ ਦਿਖਾਉਂਦਾ ਵੀ ਗੈਂਗਸਟਰਾਂ ਨਾਲ ਲੜ ਰਿਹਾ, ਭਾਰਤ ਲਈ ਲੜ ਰਿਹਾ, ਤਾਂ ਮੁਸਲਮਾਨ ਇੰਸਪੈਕਟਰ ਹੀ ਪੁਲਿਸ ਵਾਲਾ ਦਿਖਾਇਆ ਜਾ ਰਿਹਾ ਬੜਾ ਵਧੀਆ ਕੰਮ ਕਰ ਰਿਹਾ, ਦੇਸ਼ ਲਈ ਸ਼ਹੀਦ ਹੋ ਗਿਆ। ਗੱਲ ਸਵਾਲ ਤਾਂ ਇਹ ਹੈ ਵੀ ਜਿਹੜੇ ਪਾਕਿਸਤਾਨ 'ਚ ਮੇਰੇ ਗੁਰੂ ਘਰ ਤੋੜੇ ਗਏ, ਜਿਹੜੇ ਮੇਰੇ ਮੰਦਿਰ ਤੋੜੇ ਗਏ, ਉਹਨਾਂ ਦੇ ਲਈ ਫਿਲਮ 'ਚ ਕਿਉਂ ਨਹੀਂ ਦਿਖਾਇਆ ਜਾਂਦਾ? ਜਿਹੜੀਆਂ ਕੁੜੀਆਂ ਦਾ ਜ਼ਬਰਦਸਤੀ ਚੱਕ ਕੇ ਧਰਮ ਪਰਿਵਰਤਨ ਕਰਕੇ ਵਿਆਹ ਕਰਾਏ ਗਏ, ਉਹਨਾਂ ਬਾਰੇ ਕਿਉਂ ਨਹੀਂ ਦਿਖਾਇਆ ਜਾਂਦਾ? ਇਹ ਕਿਉਂ ਨਹੀਂ ਦਿਖਾਇਆ ਜਾਂਦਾ 1947 ਵੇਲੇ ਸਾਡੇ ਪੰਜਾਬ ਹਿੰਦੂ ਸਿੱਖਾਂ ਦੀ ਆਬਾਦੀ 15% ਸੀ, ਹੁਣ ਅਸੀਂ 2% ਕਿਉਂ ਰਹਿ ਗਏ? ਉਹ ਕਿਉਂ ਨਹੀਂ ਦਿਖਾਇਆ ਜਾਂਦਾ? ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਪਾਕਿਸਤਾਨ ਦੀ ਸ਼ਹਿ ਦੇ ਉੱਤੇ ਸਾਡੇ ਸੰਸਦ ਤੇ ਹਮਲਾ ਹੋਇਆ? ਇਹ ਕਿਉਂ ਨਹੀਂ ਦਿਖਾਇਆ ਜਾਂਦਾ ਵੀ ਪੰਜਾਬ 'ਚ ਜਿਹੜਾ ਅੱਤਵਾਦ ਦਾ ਕਾਲਾ ਦੌਰ ਚੱਲਿਆ ਉਹ ਪਾਕਿਸਤਾਨ ਦੀ ਸ਼ਹਿ ਤੇ ਚੱਲਿਆ, ਜਿੱਥੇ ਹਿੰਦੂਆਂ ਦੇ ਸਿੱਖਾਂ ਦੇ ਮਿਲ ਕੇ 1 ਲੱਖ ਤੋਂ ਵੱਧ ਬੰਦੇ ਮਾਰੇ ਗਏ ਨੇ, ਇਹ ਕਿਉਂ ਨਹੀਂ ਦਿਖਾਇਆ ਜਾਂਦਾ ਰੰਧਾਵਾ ਜੀ ਵੱਲੋਂ? ਸਿਰਫ ਰੰਧਾਵਾ ਜੀ ਨੂੰ ਹੈਗਾ ਵੀ ਮੈਂ ਲੋਕਾਂ ਦੇ ਇਮੋਸ਼ਨ ਹਰਟ ਕਰਾਂ ਕੁੜੀ।
ਕੀ ਕੀ ਲੱਗ ਰਿਹਾ ਹੈ ਕਿ ਪਬਲਿਸਿਟੀ ਸਟੰਟ ਹੋ ਰਿਹਾ ਕਿ ਕੀ ਹੈ ਇਹਦੇ ਪਿੱਛੇ ਸੱਚਾਈ? ਕਿਉਂਕਿ ਹਿੰਦੁਸਤਾਨ ਦਾ ਖਾਣਾ ਹਿੰਦੁਸਤਾਨ ਦੇ ਵਿੱਚ।
ਸਿਰਫ ਫਾਇਦਾ ਲੈਣਾ, ਸਿਰਫ ਫਾਇਦਾ ਲੈਣਾ, ਆਪਣਾ ਆਰਥਿਕ ਫਾਇਦਾ।
ਕਿਸ ਤਰ੍ਹਾਂ ਦਾ ਫਾਇਦਾ?
ਹੋਰ ਐਕਟਰਾਂ ਨੇ ਕੀ ਲੈਣਾ ਵਾ? ਪੈਸਾ ਕਮਾਣਾ, ਪ੍ਰੋਡਿਊਸਰਾਂ ਨੇ ਆਪਣਾ ਪੈਸਾ ਕਮਾਣਾ, ਇਹਨਾਂ ਨੂੰ ਪੈਸੇ ਤੋਂ ਇਲਾਵਾ ਕੁਝ ਹੈ ਹੀ ਨਹੀਂ।
ਪਬਲਿਕ ਫਿਗਰ ਬਣਨ ਤੋਂ ਬਾਅਦ ਕੀ ਸਿਰਫ ਪੈਸਾ ਹੀ ਪ੍ਰਧਾਨ ਹੈ?
ਇਹਨਾਂ ਵੱਲੋਂ ਦੁਨੀਆ ਭਾੜ ਮੇ ਜਾਵੇ, ਕੋਈ ਮਤਲਬ ਨਹੀਂ। ਇਹਨਾਂ ਦੁਨੀਆ ਮਰ ਜੇ, 1000 ਬੰਦਾ ਮਰ ਜੇ, ਲੱਖ ਬੰਦਾ ਮਰ ਜੇ, ਐਕਟਰਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੇ ਸਿਰਫ ਪੈਸਾ ਕਮਾਣਾ, ਫੇਮ ਲੈਣੀ ਕਿੱਦਾਂ ਮਿਲਦੀ।
ਅੱਛਾ, ਇੱਥੇ ਇੱਕ ਹੋਰ ਸਵਾਲ ਪੁੱਛੂੰਗੀ, ਦੇਸ਼ ਦਾ ਹੀ ਮੁੱਦਾ ਹੈ। ਤਿਰੂਪਤੀ ਦੇ ਵਿੱਚ ਜੋ ਲੱਡੂਆਂ ਦੇ ਵਿੱਚ ਦੇਸੀ ਘਿਓ ਦਾ ਜੋ ਮੁੱਦਾ ਉੱਠਿਆ, ਕਿਉਂ ਨਹੀਂ ਕਿਸੇ ਹਿੰਦੂ ਵੀਰ ਨੇ ਉਹ ਮੁੱਦਾ ਚੱਕਿਆ?
ਬਿਲਕੁਲ ਨੈਸ਼ਨਲ ਸਤਰ ਤੇ ਮੁੱਦਾ ਚੱਕਿਆ ਜਾ ਰਿਹਾ, ਸਨਾਤਨ ਧਰਮ ਦੇ ਲੋਕਾਂ ਵੱਲੋਂ ਚੱਕਿਆ ਜਾ ਰਿਹਾ। ਜ਼ਰੂਰੀ ਨਹੀਂ ਹੈ,
ਲੁਧਿਆਣੇ ਦੇ ਵਿੱਚ ਆਪਾਂ ਖੜੇ ਆ, ਮਤਲਬ ਤੁਸੀਂ ਨਹੀਂ ਬੋਲੇ।
ਜ਼ਰੂਰੀ ਨਹੀਂ ਹੈ, ਜ਼ਰੂਰੀ ਨਹੀਂ ਹੈ ਰਾਜੀਵ ਟੰਡਨ ਨੇ ਸਵਾਲ ਚੱਕਣਾ, ਜ਼ਰੂਰੀ ਨਹੀਂ ਸ਼ਿਵਾਂਗੀ ਨੇ ਸਵਾਲ ਚੱਕਣਾ, ਜ਼ਰੂਰੀ ਨਹੀਂ ਵਿਨੀਤ ਨੇ ਚੱਕਣਾ, ਜ਼ਰੂਰੀ ਨਹੀਂ ਪਵਨ ਮਾਨ ਨੇ, ਜ਼ਰੂਰੀ ਨਹੀਂ ਸ਼ਕਤੀ ਡਾਬੀ ਨੇ ਚੱਕਣਾ। ਦੇਸ਼ ਦਾ ਕੋਈ ਵੀ ਸਨਾਤਨੀ ਉਸ ਗੱਲ ਨੂੰ ਸਵਾਲ ਚੱਕ ਰਿਹਾ, ਸਾਡਾ ਉਹਨੂੰ ਸਮਰਥਨ ਹੈ। ਅਗਰ ਉਸ ਮੁੱਦਾ ਉੱਠਿਆ ਤੇ ਲੋਕਾਂ ਨੇ ਉਹਨੂੰ ਸਮਰਥਨ ਕੀਤਾ, ਅਸੀਂ ਵੀ ਸਮਰਥਨ ਕੀਤਾ।
ਸਮਰਥਨ ਹੋਰ 2 ਦਿਨਾਂ ਬਾਅਦ, 10 ਦਿਨਾਂ ਬਾਅਦ ਕੀ ਇੱਥੇ ਵੀ ਨਜ਼ਰ ਆਏਗਾ? ਜਗਰਾਉਂ ਪੁਲ ਤੇ ਆਪਾਂ ਹਰ ਇੱਕ ਮੁੱਦਾ ਲੈ ਕੇ ਤਾਂ ਨੇ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਕਿੱਥੋਂ ਆਏ? ਬੜੀ ਦੇਰ ਬਾਅਦ ਆਏ ਹੁਣ ਤਾਂ।
ਚਲੋ, ਬੜੇ ਦੇਰ ਬਾਅਦ ਆਏ, ਬਟ ਇਹ ਮੁੱਦਾ ਜੋ ਹੈ ਨਾ, ਕਿਉਂਕਿ ਦੇਖੋ ਤੁਹਾਡੇ ਆਪ ਘਰ ਦੀ ਗੱਲ ਆ।
ਬਿਲਕੁਲ ਬਿਲਕੁਲ, ਐਂਡ ਤੱਕ ਜਾਏਗਾ, ਸਿਨੇਮਾ ਘਰਾਂ ਦੇ ਅੰਦਰ ਤੱਕ ਜਾਏਗਾ।
ਹਾਂ, ਸ਼ਾਹਕੋਟ ਫਿਲਮ ਦਾ ਵਿਰੋਧ ਵੀ ਹੋ ਗਿਆ, ਪੋਸਟਰ ਸੜ ਗਿਆ, ਕੀ ਲੱਗਦਾ ਫਿਲਮ ਰੁਕ ਜੂਗੀ ਇਹਦਾ?
ਰੁਕਣ ਬਾਰੇ ਅਸੀਂ ਕਹਿ ਨਹੀਂ ਰਹੇ, ਸਵਾਲ ਚੱਕਿਆ ਗੁਰੂ ਰੰਧਾਵਾ ਜੀ ਨੂੰ ਵੀ ਤੁਸੀਂ ਆਹ ਟੌਪਿਕ ਛੇੜਿਆ, ਟੌਪਿਕ ਇਹ ਵੀ ਛੇੜੋ। ਅਸੀਂ ਇਹਨੂੰ ਕੋਲੇ ਗੁਰੂ ਰੰਧਾਵਾ ਨੂੰ ਨਹੀਂ ਕਹਿ ਰਹੇ, ਬਾਕੀ ਐਕਟਰਾਂ ਨੂੰ ਵੀ ਕਹਿਣਾ ਚਾਹੁੰਦੇ, ਪ੍ਰੋਡਿਊਸਰਾਂ ਨੂੰ ਵੀ ਕਹਿਣਾ ਚਾਹੁੰਦੇ ਆ, ਤੁਸੀਂ ਪਾਕਿਸਤਾਨ ਦਾ ਤੇ ਹਿੰਦੁਸਤਾਨ ਦੀ ਕੁੜੀਆਂ ਮੁੰਡਿਆਂ ਦਾ ਪ੍ਰੇਮ ਬਹੁਤ ਦਿਖਾਉਂਦੇ ਹੋ, ਇਹ ਵੀ ਦਿਖਾਓ ਨਾ ਜਿਹੜੀਆਂ ਕੁੜੀਆਂ ਉੱਥੇ ਚੱਕ ਕੇ ਜਿਨ੍ਹਾਂ ਧਰਮ ਪਰਿਵਰਤਨ ਕਰਕੇ ਮੁਸਲਮਾਨ ਬਣਾ ਕੇ ਜ਼ਬਰਦਸਤੀ ਵਿਆਹ ਕਰਾਏ ਗਏ ਨੇ, ਉਹ ਕਿਉਂ ਨਹੀਂ ਦਿਖਾਉਂਦੇ? ਸਾਡਾ ਸਵਾਲ ਤਾਂ ਆਹ ਹੈ ਕਿ ਉਹ ਤਾਂ ਫਿਲਮ ਬਣਨੀ ਚਾਹੀਦੀ ਹੈ।
ਬਿਲਕੁਲ ਸਟੱਡੀ ਦੀ ਲੋੜ ਹੈ ਰਾਈਟਰਾਂ ਨੂੰ, ਕਿਉਂਕਿ ਗਾਜ਼ੀਆਬਾਦ ਵਾਲੇ 3 ਦਿਨ ਦਾ ਮਾਮਲਾ ਜ਼ਿਆਦਾ ਪੁਰਾਣਾ ਤਾਂ ਹੋਇਆ ਵੀ ਨਹੀਂ।
ਬਿਲਕੁਲ ਸਾਫ਼ ਕਹਿੰਦੇ ਨਾ, ਸਿਰਫ ਆਪਣੇ ਫਾਇਦੇ ਲਈ ਦੇਖਣਾ ਵੀ ਮੇਰੀ ਫਿਲਮ ਕਿੱਦਾਂ ਹਿੱਟ ਹੋਣੀ ਹੈ, ਉਹਨੂੰ ਦੇਖਦੇ ਪਏ ਨੇ ਬਸ।
ਹਾਂਜੀ, ਪੈਰਾਂ ਥੱਲੇ ਪੋਸਟਰ ਕੀ ਹੈ?
ਸਾਰਿਆਂ ਨਾਲੋਂ ਪਹਿਲਾਂ ਜੀ ਜਿਹੜੀ ਸ਼ਾਹਕੋਟ ਫਿਲਮ ਆ ਰਹੀ ਹੈ, ਜਿਹੜਾ ਇਹਦੇ ਅੰਦਰ ਜਿਹੜਾ ਖੂਨ ਹੈ, ਪਹਿਲਾਂ ਤੇ ਪਤਾ ਕਰਨਾ ਚਾਹੀਦਾ ਕਿ ਇਹ ਪਾਕਿਸਤਾਨੀ ਖੂਨ ਹੈ, ਡੀਐਨਏ ਦਾ ਟੈਸਟ ਹੋਣਾ ਚਾਹੀਦਾ ਵੈ, ਕਿਉਂਕਿ ਇਹਦੇ ਅੰਦਰ ਜਿਹੜੀ ਭਾਵਨਾ ਹੈਗੀ ਹੈ, ਸਾਰਿਆਂ ਨਾਲੋਂ ਪਹਿਲਾਂ ਉਹ ਪਤਾ ਲੱਗਣੀ ਚਾਹੀਦੀ ਹੈ ਕਿ ਇਹਦੇ ਅੰਦਰ ਸਾਡੇ ਹਿੰਦੁਸਤਾਨ ਪ੍ਰਤੀ ਭਾਵਨਾ ਹੈਗੀ ਜਾਂ ਨਹੀਂ ਹੈਗੀ। ਔਰ ਮੈਂ ਪੂਰੇ ਪੰਜਾਬ ਦੇ ਵਿੱਚ ਸਾਰੇ ਜਿੰਨੇ ਵੀ ਆਪਣੇ ਸ਼ਿਵ ਸੈਨਿਕ ਭਰਾ ਨੇ, ਉਹਨਾਂ ਨੂੰ ਇੱਕ ਬੇਨਤੀ ਲਗਾਨਾ, ਜਿੱਥੇ ਵੀ ਗੁਰੂ ਰੰਧਾਵਾ ਦਾ ਸ਼ੋਅ ਹੋਵੇ, ਪ੍ਰੋਗਰਾਮ ਹੋਵੇ, ਇਹਦਾ ਮੂੰਹ ਕਾਲਾ ਕੀਤਾ ਜਾਵੇ, ਇਹਦਾ ਸ਼ੋਅ ਚੱਲਣ ਨਾ ਦਿੱਤਾ ਜਾਵੇ। ਇਹਦਾ ਡਟ ਕੇ ਵਿਰੋਧ ਕਰਾਂਗੇ, ਬਖਸ਼ਿਆ ਨਹੀਂ ਜਾਊਗਾ ਜੀ।
ਬਖਸ਼ਣ ਦੀ ਤਾਂ ਗੱਲ ਬਾਅਦ 'ਚ ਆਊਗੀ, ਲੇਕਿਨ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਫਿਲਮ ਹੈ, ਸੈਂਸਰ ਬੋਰਡ ਨੇ ਵੀ ਪਾਸ ਕਰ ਦਿੱਤੀ ਹੈ, ਉਹ ਤਾਂ ਫਿਲਮ ਹੁਣ ਰਿਲੀਜ਼ ਹੋਣ ਦੇ ਕੰਢੇ ਤੇ ਖੜੀ ਹੈ।
ਪਹਿਲੀ ਗੱਲ ਹੈ, ਸੈਂਸਰ ਬੋਰਡ ਨੂੰ ਵੀ ਸੋਚਣਾ ਚਾਹੀਦਾ ਵੈ, ਠੀਕ ਹੈ, ਕਿ ਸੈਂਸਰ ਬੋਰਡ ਨੂੰ ਦੇਖਣਾ ਚਾਹੀਦਾ ਹੈ ਕਿ ਦੇਖੋ ਉਹਦੇ ਅੰਦਰ ਜਿਹੜੀ ਭਾਵਨਾ ਦੇਖੋ ਪਾਕਿਸਤਾਨ ਪ੍ਰਤੀ ਕਿੱਦਾਂ ਜਾਗ ਰਹੀ ਹੈ, ਠੀਕ ਹੈ। ਬਿਲਕੁਲ ਅਸੀਂ ਪੰਜਾਬ ਦੇ ਵਿੱਚ ਫਿਲਮ ਲੱਗਣ ਨਹੀਂ ਦੇਣੀ। ਆਪਣੇ ਸਾਰੇ ਸ਼ਿਵ ਸੈਨਿਕਾਂ ਨੂੰ ਬਹੁਤ ਕਲਚਰ ਮੈਮੋਰੰਡਮ ਦੇਵਾਂਗੇ।
ਐਸਐਸਪੀ, ਕਮਿਸ਼ਨਰ ਸਾਹਿਬ, ਜਿੰਨੇ ਵੀ ਡੀਸੀ ਸਾਹਿਬ, ਕਿ ਇਹ ਫਿਲਮ ਦਾ ਡਟ ਕੇ ਵਿਰੋਧ ਕੀਤਾ ਜਾਏਗਾ। ਗੁਰੂ ਰੰਧਾਵਾ ਦੀ ਫਿਲਮ ਬਿਲਕੁਲ ਲੱਗਣ ਨਹੀਂ ਦਿੱਤੀ ਜਾਏਗੀ, ਕਿਉਂਕਿ ਇਹਦਾ ਜਿਹੜਾ ਫਿਲਮ ਦੇ ਵਿੱਚ ਕੋਈ ਰੋਲ ਕੀਤਾ ਹੋਇਆ, ਜੇ ਤੇਰੇ ਅੰਦਰ ਹਿੰਦੁਸਤਾਨ ਦੇ ਪ੍ਰਤੀ ਕੋਈ ਭਾਵੁਕ ਭਾਵਨਾ ਹੁੰਦੀ, ਫੌਜੀਆਂ ਪ੍ਰਤੀ ਫਿਲਮ ਬਣਾਉਂਦਾ। ਫੌਜੀ ਸਾਡੇ ਦੇਖੋ, ਸਾਡੇ ਪਿੱਛੇ ਜਾਨ ਦੇਣ ਲਈ ਬਾਰਡਰ ਤੇ ਬੈਠੇ ਆ ਔਰ ਇਹ ਲੋਕ ਚੰਦ ਪੈਸੇ ਕਮਾਉਣ ਲਈ ਦੇਖੋ ਕਿੱਦਾਂ ਸਾਡੇ ਦੇਸ਼ ਦਾ ਮਜ਼ਾਕ ਬਣਾ ਰਹੇ ਨੇ। ਬਿਲਕੁਲ ਮਜ਼ਾਕ ਤੇ ਆਪਣੇ ਦੇਸ਼ ਦਾ ਨਹੀਂ ਬਣਾਤੇ ਜਾਊਗਾ, ਇਹਦਾ ਮੂੰਹ ਵੀ ਕਾਲਾ ਕੀਤਾ ਜਾਊਗਾ ਔਰ ਇਹਦੀ ਫਿਲਮ ਲੱਗਣ ਨਹੀਂ ਦਿੱਤੀ ਜਾਊਗੀ।
ਸਾਡੇ ਸਿੱਖ ਭਰਾ ਹੁਣ ਜੇ ਗੱਲ ਕਰੀਏ, ਕਿਉਂਕਿ ਕੰਗਣਾ ਦੀ ਫਿਲਮ ਦਾ ਡਟ ਕੇ ਵਿਰੋਧ ਤਾਂ ਇੱਕ ਪਾਸੇ ਦੇਖਣ ਨੂੰ ਮਿਲਿਆ, ਇਸ ਫਿਲਮ ਦੇ ਵਿੱਚ ਕਿਉਂ ਚੜ੍ਹਦੇ ਪੰਜਾਬ ਦੀ, ਲਹਿੰਦੇ ਪੰਜਾਬ ਦੀ ਗੱਲ ਹੋ ਰਹੀ ਹੈ, ਪਿਆਰ ਦੀ ਗੱਲ ਹੋ ਰਹੀ ਹੈ, ਤਾਂ ਕੋਈ ਨਾਲ ਨਹੀਂ ਖੜ ਰਿਹਾ, ਤੁਸੀਂ ਸਾਰਾ ਜਿੰਮਾ ਲਿੱਤਾ ਹੋਇਆ।
ਕੰਗਨਾ ਦੀ ਦੇਸ਼ ਭਗਤੀ ਦੀ ਫਿਲਮ ਆ ਰਹੀ ਹੈ, ਦੇਖੋ ਕਿੱਦਾਂ ਡਟ ਕੇ ਲੋਕ ਵਿਰੋਧ ਕਰ ਰਹੇ ਆ, ਕੁਛ ਕਰ ਰਹੇ ਆ, ਜ਼ਿਆਦਾ ਨਹੀਂ ਕਰ ਰਹੇ। ਔਰ ਜਿਹੜੀ ਇਹ ਫਿਲਮ ਆ ਰਹੀ ਹੈ, ਇਹਦਾ ਵਿਰੋਧ ਮੈਂ ਕਹਿੰਦਾ ਪੂਰਾ ਆਲ ਵਰਲਡ ਕਰੇਗਾ, ਕਿਉਂਕਿ ਅੱਜ ਅਮਿਤ ਅਰੋੜਾ ਤੁਹਾਡੇ ਚੈਨਲ ਰਾਹੀਂ ਕਹਿ ਰਿਹਾ ਕਿ ਉਹ ਫਿਲਮ ਆਪਾਂ ਪੂਰੇ ਪੰਜਾਬ ਦੇ ਵਿੱਚ ਚੱਲਣ ਨਹੀਂ ਦੇਣੀ। ਸਾਰੇ ਸ਼ਿਵ ਸੈਨਿਕਾਂ ਨੂੰ, ਸਾਰਿਆਂ ਨੂੰ ਕਹਿਤਾ ਕਿ ਇਹ ਫਿਲਮ ਦਾ ਵੱਧ ਤੋਂ ਵੱਧ ਡਟ ਕੇ ਵਿਰੋਧ ਕਰੋ। ਸ਼ਿਵ ਸੈਨਿਕ ਜਲਦੀ ਜਲਦੀ ਕੱਲ ਪੁਤਲੇ।
ਜੇ ਫਿਰ ਵੀ ਚੱਲ ਗਈ?
ਫਿਲਮ ਨਹੀਂ ਚੱਲੇਗੀ ਬਿਲਕੁਲ, ਬਾਈਕਾਟ ਹੋਏਗਾ, ਧਰਨਾ ਲੱਗੇਗਾ ਥੀਏਟਰਾਂ ਦੇ ਬਾਹਰ, ਸਿਨੇਮੇ ਦੇ ਬਾਹਰ ਧਰਨਾ ਲੱਗੇਗਾ, ਫਿਲਮ ਬਿਲਕੁਲ ਨਹੀਂ ਲੱਗਣ ਦਿੱਤੀ ਜਾਏਗੀ।
ਫਿਲਮ ਦਾ ਵਿਰੋਧ ਹੈ, ਸੀਨ ਦਾ ਵਿਰੋਧ ਹੈ, ਪ੍ਰੋਡਕਸ਼ਨ ਦਾ ਵਿਰੋਧ ਹੈ ਜਾਂ ਰਾਈਟਰ ਦਾ ਵਿਰੋਧ ਹੈ, ਕਿਸ ਦਾ ਵਿਰੋਧ ਹੈ, ਹੈ ਕੀ ਗੱਲ?
ਇਹ ਸਾਰੀਆਂ ਝੂਠਾਂ ਦਾ ਵਿਰੋਧ ਹੈ ਜਿੰਨੀਆਂ ਇੱਥੇ ਸ਼ਾਮਿਲ ਨੇ, ਚਾਹੇ ਡਾਇਰੈਕਟਰ, ਪ੍ਰੋਡਿਊਸਰ, ਲਾਈਟ ਫੜਨ ਵਾਲਾ, ਮਾਈਕ ਫੜਨ ਵਾਲਾ, ਮਾਈਕ ਦੇਣ ਵਾਲਾ, ਸਾਰੇ ਲਈ ਸਾਡੇ ਸਭ ਦਾ ਜਲੂਸ ਆ, ਸਾਡੇ ਲਈ ਸਭ ਦਾ ਵਿਰੋਧ ਆ, ਕਿਉਂਕਿ ਇਹ ਉਹ ਅਹਿਸਾਨ ਫਰਾਮੋਸ਼ ਦੇਸ਼ ਹੈ ਜਿਹਦਾ ਹਿੰਦੁਸਤਾਨ ਨੇ 100 ਵਾਰੀ ਭਲਾ ਕੀਤਾ ਹੋਣਾ, 100 ਵਾਰੀ ਆਪਣੇ ਪਿੱਠ ਤੇ ਖੰਜਰ ਖਾਇਆ ਹੋਣਾ ਭਲਾ ਕਰਕੇ ਇਨਸਾਨੀ ਨਾਤੇ। ਕਿਆ ਤੁਸੀਂ ਪਾਕਿਸਤਾਨ ਜਾ ਕੇ ਪਾਕਿਸਤਾਨ ਹਿੰਦੁਸਤਾਨ ਜਿੰਦਾਬਾਦ ਦੇ ਨਾਅਰੇ ਲਾ ਸਕਦੇ ਹੋ? ਤੁਹਾਨੂੰ ਉੱਥੇ ਅਲਾਓ ਕਰਨਗੇ ਉਹ? ਬਿਲਕੁਲ ਨਹੀਂ। ਅਸੀਂ ਲੋਕ ਕਿਉਂ ਆਪਦੇ ਜਨਰੇਸ਼ਨ ਨੂੰ ਇਹ ਚੀਜ਼ ਦਿਖਾਈਏ ਵੀ ਤੁਸੀਂ ਉਹਨਾਂ ਦੇ ਜਿੰਦਾਬਾਦ ਦੇ ਨਾਅਰੇ ਸੁਣੋ ਆਪਣੇ ਥੀਏਟਰਾਂ ਵਿੱਚ? ਫਿਲਮ ਦੇਖਣ ਕੋਲ ਤੁਹਾਡੇ ਵਰਗਾ ਪਰਿਵਾਰ, ਮੇਰਾ ਪਰਿਵਾਰ, ਇਹਨਾਂ ਦਾ ਪਰਿਵਾਰ, ਦੇਸ਼ ਵਾਸੀਆਂ ਦਾ ਪਰਿਵਾਰ ਫਿਲਮ ਦੇਖਣ ਹੀ ਜਾਊਗਾ ਨਾ, ਪਾਕਿਸਤਾਨੀ ਥੋੜ੍ਹੀ ਜਾਣਗੇ। ਤੇ ਸਾਡੇ ਬੱਚੇ ਦਾ ਕੱਲ੍ਹ ਨੂੰ ਕੀ ਬੀਤੂਗੀ? ਯਾਰ, ਪਾਕਿਸਤਾਨ ਬੜਾ ਵਧੀਆ ਮੁਲਕ ਹੈ। ਕਿਆ ਅਸੀਂ ਆਪਣੇ ਸਿਰ ਵੱਡੇ ਫੌਜੀਆਂ ਦੇ ਭੁੱਲ ਜਾਈਏ? ਪੁਲਵਾਮਾ ਅਟੈਕ ਭੁੱਲ ਜਾਈਏ? ਬੰਬੇ ਅਟੈਕ 26/11 ਭੁੱਲ ਜਾਈਏ? ਇਹਨਾਂ ਨੇ ਅਟੈਕ ਕੀਤੇ, ਸਾਡੇ ਇੰਨੇ ਫੌਜੀ ਜਵਾਨ ਮਾਰੇ, ਸਾਡੇ ਪੰਜਾਬੀ ਮਾਰੇ, ਹਿੰਦੁਸਤਾਨੀ ਮਾਰੇ, ਅਸੀਂ ਉਹ ਭੁੱਲ ਜਾਈਏ? ਕਿੱਦਾਂ ਟ੍ਰੇਨਾਂ ਭਰ ਭਰ ਗੱਡੀਆਂ ਆਈਆਂ ਪਾਕਿਸਤਾਨ ਤੋਂ 47 ਦੇ ਦਹਾਕੇ ਦੇ ਵਿੱਚ, ਅਸੀਂ ਭੁੱਲ ਜਾਈਏ? ਅਸੀਂ ਕਦੇ ਵੀ ਉਹ ਚੀਜ਼ ਗਵਾਰਾ ਨਹੀਂ ਕਰ ਸਕਦੇ। ਅਸੀਂ ਆਪਦੇ ਬੱਚਿਆਂ ਨੂੰ, ਆਪਦੀ ਕੌਮ ਨੂੰ ਕਦੇ ਇਹ ਚੀਜ਼ ਨਹੀਂ ਦੱਸਾਂਗੇ ਵੀ ਇਹਨਾਂ ਲੋਕਾਂ ਜਿੰਦਾਬਾਦ ਦਾ ਨਾਅਰਾ ਲਾਓ, ਇਹ ਸਾਡੇ ਦੁਸ਼ਮਣ ਸੀ, ਦੁਸ਼ਮਣ ਰਹਿਣਗੇ।
ਕੀ ਲੱਗਦਾ, ਜ਼ਮੀਰ ਮਰ ਚੁੱਕਿਆ ਇਹਨਾਂ ਦਾ ਜਾਂ ਕੀ ਹੈ?
ਇਹ ਲੋਕ ਪੈਸੇ ਦੇ ਖਾਤਰ, ਜਿਹੜਾ ਇਨਸਾਨ ਥੁੱਕ ਚੱਟ ਲਵੇ ਉਹਦੇ ਲਈ ਕੁਝ ਵੀ ਆ। ਮੈਂ ਤਾਂ ਸੈਂਸਰ ਬੋਰਡ, ਪੰਜਾਬ ਸਰਕਾਰ ਤੇ ਪੰਜਾਬ ਦੇ ਵਿੱਚ ਬੈਠੀ ਹਰ ਇੱਕ ਹਕੂਮਤ ਨੂੰ ਜਾਂ ਦੇਸ਼ ਵਿੱਚ ਹਕੂਮਤ ਨੂੰ ਇੱਕ ਗੱਲ ਕਹਿਣਾ ਵੀ ਇਹਨਾਂ ਲੋਕਾਂ ਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਨਾ ਚਾਹੀਦਾ, ਜਿਵੇਂ ਪਾਕਿਸਤਾਨੀ ਕਰਦੇ ਨੇ, ਇਹਨਾਂ ਤੇ ਵੀ ਦੇਸ਼ ਧਰੋਹ ਦਾ ਮੁਕੱਦਮਾ ਹੋਣਾ ਚਾਹੀਦਾ। ਇਹਨੇ ਪਾਕਿਸਤਾਨ ਜਿੰਦਾਬਾਦ ਨਾਅਰੇ ਕਿੱਦਾਂ ਲਾਏ, ਕਿਸ ਦੇ ਸ਼ਹਿ ਤੇ ਲਾਏ, ਕਿਹਦੇ ਕਹਿਣ ਤੇ ਲਾਏ?
ਵਿਰੋਧ ਦੇ ਬਾਅਦ ਵੀ ਜੇ ਫਿਲਮ ਰਿਲੀਜ਼ ਹੋ ਜਾਂਦੀ ਹੈ,
ਫਿਰ ਉਹਦਾ ਫਿਲਮ ਲੱਗੂਗੀ ਤਾਂ ਥੀਏਟਰ ਜ਼ਿੰਮੇਵਾਰ ਹੋਣਗੇ, ਫਿਲਮ ਲੱਗੂਗੀ ਕਲਾਕਾਰ ਜ਼ਿੰਮੇਵਾਰ ਹੋਣਗੇ, ਸਰਕਾਰ ਜ਼ਿੰਮੇਵਾਰ ਹੋਊਗੀ, ਪ੍ਰਸ਼ਾਸਨ ਜ਼ਿੰਮੇਵਾਰ ਹੋਊ।
ਕਾਰਵਾਈ ਤੁਸੀਂ ਕੀ ਕਰੋਗੇ ਅੱਗੇ ਫਿਰ?
ਅਸੀਂ ਕੰਪਲੇਂਟ ਦਿੱਤੀ ਆ, ਪਰਚੇ ਦੀ ਮੰਗ ਕਰਦੇ ਹਾਂ ਦੇਸ਼ ਧਰੋਹ ਦੇ ਖਿਲਾਫ। ਉਸ ਤੋਂ ਬਾਅਦ ਪ੍ਰੋਟੈਸਟ ਵੀ ਚੱਲਦਾ ਰਹੂਗਾ। ਜੇ ਉਸ ਤੋਂ ਬਾਅਦ ਸਾਡੀ ਨਹੀਂ ਕੋਈ ਸੁਣਵਾਈ ਹੋਈ, ਫਿਰ ਕਲਾਕਾਰ ਆਪਦਾ ਇੰਤਜ਼ਾਮ ਕਰਕੇ ਰੱਖਣ ਵੀ shiv sena ਕਲਾਕਾਰਾਂ ਤੱਕ ਪਹੁੰਚਣਗੇ। ਜਦੋਂ ਸਾਡੀ ਕੋਈ ਸੁਣੂਗਾ ਹੀ ਨਹੀਂ, ਵੀ ਸਾਨੂੰ ਕੜਾ ਕੜਾ ਰੁਖ ਅਪਣਾਉਣਾ ਹੀ ਪੈਣਾ। ਕਲਾਕਾਰਾਂ ਨੇ ਗੁਨਾਹ ਕੀਤਾ ਵਾ, ਭੁਗਤਣਾ ਤਾਂ ਪੈਣਾ ਹੀ ਹੈ। ਅਸੀਂ ਆਮ ਜਨਤਾ ਦੇਸ਼ ਦੀਆਂ, ਸਰਕਾਰਾਂ ਅਸੀਂ ਲੋਕ ਚੁਣਦੇ ਆ, ਪ੍ਰਸ਼ਾਸਨ ਸਾਡੀ ਮਰਜ਼ੀ ਦਾ ਲੱਗਦਾ ਵਾ, ਸਾਡੇ ਲਈ ਲੱਗਦਾ ਵਾ। ਜੇ ਸਾਡੀ ਗੱਲ ਨਹੀਂ ਮੰਨੀ ਜਾਊਗੀ ਤੇ ਪਬਲਿਕ ਤਾਂ ਰੋਡ ਤੇ ਆਪਣੇ ਸਾਹਮਣੇ ਚੱਲੂਗੀ। ਫਿਰ ਕਾਨੂੰਨ ਸਭ ਲਈ ਇੱਕ ਹੈ, ਸਾਡੇ ਇਕੱਲੇ ਕਾਨੂੰਨ ਸਭ ਲਈ ਇੱਕ ਹੈ।
ਬੀਤੇ ਦਿਨ ਵੀ ਇੱਕ ਫਿਲਮ ਰਿਲੀਜ਼ ਹੋਈ ਸੀ ਤੇ shiv sena ਦੇ ਕਈ ਨੁਮਾਇੰਦਿਆਂ ਨੂੰ ਪਰਸਨਲੀ ਤੌਰ ਤੇ ਸਾਨੂੰ ਇਹ ਗੱਲ ਪਤਾ ਲੱਗੀ ਹੈ ਕਿ ਉਹਨਾਂ ਨੂੰ ਫੋਨ ਇਹ ਵੀ ਆਇਆ ਸੀ ਕਿ ਅਮਿਤ ਅਰੋੜਾ ਜੀ, ਰਾਜੀਵ ਟੰਡਨ ਜੀ, ਸਾਡੀ ਫਿਲਮ ਬਾਰੇ ਨਾ ਬੋਲੋ ਹੁਣ, ਅੱਗੇ ਹੋਰ ਆਪਾਂ ਸੈਟਲਮੈਂਟ ਜਾਂ ਕੁਝ।
ਦੇਖੋ ਜੀ, ਪਹਿਲੀ ਗੱਲ ਤਾਂ ਜਿੰਨੇ ਮੂੰਹ ਉਨੀਆਂ ਗੱਲਾਂ। ਸਾਡੇ ਤੇ ਕਦੇ ਕੋਈ ਐਲੀਗੇਸ਼ਨ ਸਾਬਤ ਨਹੀਂ ਹੋਇਆ। ਤੁਸੀਂ ਕਿਸੇ ਚੀਜ਼ ਦਾ ਵਿਰੋਧ ਕਰੋਗੇ, ਸਾਹਮਣਾ ਬੰਦਾ ਕਹੂਗਾ ਜਿਹਦਾ ਕੁਝ ਭਾਲਦੇ ਆ, ਪਰ ਐਲੀਗੇਸ਼ਨ ਕਿਤੋਂ ਕੋਈ ਕਿਸੇ ਵੀ ਲਾ ਸਕਦਾ। ਮੈਂ ਸਾਬਤ ਕਰਨਾ, ਸਾਬਤ ਕਿਹੜਾ ਹੋਇਆ ਤੱਕ? ਇੱਕ ਵੀ ਨਹੀਂ। ਸੋ ਤੁਸੀਂ ਕਿਸੇ ਦਾ ਵਿਰੋਧ ਕਰੋਗੇ ਤਾਂ ਅਗਲਾ ਆਪਣੇ ਬਚਾਅ ਲਈ ਕੁਛ ਨਾ ਕੁਛ ਕਹੂਗਾ ਹੀ। ਤਾਂ ਸਾਨੂੰ ਉਸ ਦੀ ਕੋਈ ਪਰਵਾਹ ਹੀ ਨਹੀਂ ਹੈਗੀ। ਅਸੀਂ ਆਪਣਾ ਕੰਮ ਕਰਦੇ ਸੀ, ਕਰਦੇ ਹਾਂ, ਕਰਦੇ ਰਵਾਂਗੇ।
ਅੱਛਾ, ਗਿਣੇ ਚੁਣੇ ਕਈ ਸੀਨ ਹੁੰਦੇ ਆ ਕਿ ਉਹਨੂੰ ਕੱਟ ਦੋ, ਫਿਲਮ ਭਾਵੇਂ ਚਲਾ ਦਿਓ, ਜਾਂ ਤੁਸੀਂ ਕਹਿ ਰਹੇ ਹੋ ਕਿ ਪੂਰੀ ਫਿਲਮ ਹੀ ਰੋਕ ਦਿਓ, ਕੀ ਕਹਿੰਦੇ?
ਦੇਖੋ, ਪਹਿਲੇ ਜੇ ਆਪਾਂ ਕਹੇ ਸੀਨ ਕੱਢ ਦੋ, ਉਹਨਾਂ ਨੇ ਸੁਣਨੀ ਨਹੀਂ ਸਾਡੀ। ਫਿਰ ਸਰਕਾਰ ਸਾਡੇ ਨਾਲ ਗੱਲ, ਪ੍ਰਸ਼ਾਸਨ ਸਾਡੇ ਨਾਲ ਗੱਲ ਕਰੇ, ਮਹਿਕਮਾ ਸਾਡੇ ਨਾਲ ਗੱਲ ਕਰੇ, ਕਲਾਕਾਰ ਗੱਲ ਕਰਨ ਸਾਡੇ ਨਾਲ ਆ ਕੇ ਵੀ ਸਰ ਜੀ, ਤੁਸੀਂ ਦੱਸੋ ਕਿਹੜੇ ਸੀਨ ਤੋਂ ਆਪੱਤੀ ਆ, ਸਾਨੂੰ ਫਿਲਮ ਦਿਖਾਓ, ਅਸੀਂ ਕਿਉਂ ਸੀਨ ਕੱਢ ਦੋ।
ਅੱਛਾ, ਕੰਗਨਾ ਰਣੌਤ ਦੀ ਐਮਰਜੈਂਸੀ ਦੀ ਵੀ ਜੋ ਗੱਲ
ਉਹ ਸੱਚ ਸੀ, ਉਸ ਨੂੰ ਇਹਦੇ ਨਾਲ ਨਾ ਮਿਲਾਇਆ ਜਾਵੇ। ਇਹ ਇੱਕ ਦੇਸ਼ ਧਰੋਹ ਵਾਲੀ ਗੱਲ ਹੈ। ਕੰਗਣਾ ਦੇਸ਼ ਧਰੋਹ ਨਹੀਂ ਸੀਗਾ। ਕਿਆ 84 ਵਿੱਚ ਉਹ ਹਾਲਾਤ ਨਹੀਂ ਪੈਦਾ ਹੋਏ ਜੋ ਉਹਨੇ ਦਿਖਾਏ? ਨਹੀਂ ਹੋਏ? ਦੱਸ ਦਿਓ।
ਨਹੀਂ, ਵਿੱਚ ਵਿੱਚ ਸਿੱਖਾਂ ਦਾ ਵਿਰੋਧ ਵੀ ਤਾਂ ਹੈ ਦੇਸ਼ ਦੇ ਵਿੱਚ। ਜੇ ਆਪਾਂ ਗੱਲ ਕਰੀਏ ਕਿ ਵੱਡੇ ਪੱਧਰ ਤੇ ਵਿਰੋਧ ਕਰਨਾ ਤੇ ਘਰ ਦੇ ਵਿੱਚ ਵੀ ਵਿਰੋਧ ਹੈ ਨਾ।
ਵਿਰੋਧ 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 ਸੁਣੋ, ਉਹਦੇ ਵਿੱਚ ਉਹਦੇ ਵਿੱਚ ਵਿਰੋਧ ਕੋਈ ਮੈਂ ਇੰਟੈਂਸ਼ਨਲੀ ਬੰਦਾ ਆਪਣੇ ਉੱਤੇ ਲੈ ਲਵੇ, ਉਹਦਾ ਕੋਈ ਹੱਲ ਨਹੀਂ। ਸੱਚਾਈ ਦਿਖਾਣਾ ਕਦ ਤੋਂ ਵਿਰੋਧ ਹੋ ਗਿਆ? ਸੱਚ ਬੋਲਣਾ ਕਦ ਕਦੋਂ ਤੋਂ ਵਿਰੋਧ ਹੋ ਗਿਆ? ਮੈਨੂੰ ਤਾਂ ਇਹ ਸਮਝ ਨਹੀਂ ਆਈ। ਜਿਹੜਾ ਚੀਜ਼ ਉਹਨੇ ਦਿਖਾਈ ਉਹ ਹੋਈ ਹੈ, ਔਰ ਕਈ ਵੱਡੇ ਪੁਲਿਸ ਅਧਿਕਾਰੀਆਂ ਨੇ ਜਿਨ੍ਹਾਂ ਨੇ ਉਹ ਚੀਜ਼ ਕੱਟੀ ਹੈ। ਤੁਸੀਂ ਬਾਇਰ ਕੋਰਟ ਜਾ ਕੇ ਚੈੱਕ ਕਰੋ YouTube ਤੇ, ਉਹ ਸਭ ਗੱਲਾਂ ਮੰਨਦੇ ਨੇ ਵੀ ਚੀਜ਼ਾਂ ਹੋਈਆਂ ਨੇ। ਫਿਰ ਕੰਗਣਾ ਨਾਲ ਕਿੱਥੋਂ ਗਲਤ ਹੋ ਗਈ?
ਚਲੋ, ਇਸ ਮੁੱਦੇ ਤੇ ਵੀ ਆਪਾਂ ਗਹਿਨ ਚਰਚਾ ਕਰਾਂਗੇ। ਫਿਲਹਾਲ ਕੁਝ ਤਾੜਨਾ ਜਾਂ ਕੋਈ ਸਵਾਲ ਜਾਂ ਕੁਝ?
ਬਾਕੀ ਜੋ ਇਹ ਲੋਕ ਚਾਹੁੰਦੇ ਨੇ ਵੀ ਸਾਡਾ ਜਲੂਸ ਨਿਕਲੇ, ਸਾਨੂੰ ਲੋਕ ਘੇਰਨ, shiv sena ਸਾਡੇ ਘਰ ਤੱਕ ਪਹੁੰਚਣ, ਤਾਂ ਫਿਲਮ ਚਲਾ ਦਿਓ। ਜੇ ਨਹੀਂ ਚਾਹੁੰਦੇ, ਦੇਸ਼ ਪੱਕੇ ਹੈਗੇ ਆ, ਦੇਸ਼ ਧਰੋਹੀ ਨਹੀਂ ਹੈਗੇ, ਤਾਂ ਫਿਲਮ ਦੇ ਸੀਨ ਕਟਾ ਕੇ ਰੁਕਵਾ ਦਿਓ।
ਹੁਣ ਦੇਖਣਾ ਇਹ ਹੋਵੇਗਾ ਕਿ ਫਿਲਮ ਚੱਲਦੀ ਹੈ, ਰੁਕਦੀ ਹੈ ਜਾਂ ਇਸ ਦਾ ਕਿਸ ਪੱਧਰ ਤੇ ਜਾ ਕੇ ਵਿਰੋਧ ਹੁੰਦਾ ਹੈ। ਤੁਹਾਡਾ ਕੀ ਕਹਿਣਾ, ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਭੇਜੋ ਤੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੱਸਿਓ ਕਿ ਫਿਲਮ ਦੇ ਕਿਹੜੇ ਸੀਨ ਤੇ ਟ੍ਰੇਲਰ ਦੇ ਵਿੱਚ ਇਦਾਂ ਦਾ ਕੀ ਨਜ਼ਰ ਆ ਗਿਆ ਕਿ ਹੁਣ ਇਸ ਪੱਧਰ ਤੇ ਵਿਰੋਧ ਤੁਹਾਨੂੰ ਜਾਇਜ਼ ਲੱਗ ਰਿਹਾ।